ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। chhabeel ਤੇ ਤੁਸੀਂ ਸਾਰਿਆਂ ਨੇ ਪੀਤੀ ਹੀ ਹੋਣੀ ਆ। ਗਰਮੀਆਂ 'ਚ ਛਬੀਲਾਂ ਵਾਲਾ ਠੰਡਾ ਮਿੱਠਾ ਪਾਣੀ ਪੀ ਕੇ ਜੋ ਸਕੂਨ ਮਿਲਦਾ, ਉਹ ਹੋਰ ਕਿਤੇ ਵੀ ਨਹੀਂ ਮਿਲ ਸਕਦਾ। ਤੇ ਨਾਲੇ ਸਾਨੂੰ ਆਪਣੇ ਗੁਰੂਆਂ ਦੀ ਕੁਰਬਾਨੀ ਦੀ ਵੀ ਯਾਦ ਕਰਵਾਉਂਦਾ, ਜੋ ਹੱਸ ਕੇ ਕੁੱਲ ਇਨਸਾਨੀਅਤ ਵਾਸਤੇ ਆਪਣੀ ਜਾਨ ਕੁਰਬਾਨ ਕਰ ਗਏ ਤੇ। ਸੋ ਅੱਜ ਮੈਂ ਤੁਹਾਨੂੰ chhabeel ਕਿੱਥੇ ਤੋਂ ਸ਼ੁਰੂ ਹੋਈ ਤੀ ਤੇ ਇਹਦਾ ਅਸਲੀ ਇਤਿਹਾਸ ਕਿਆ ਹੈ, ਇਹਦੇ ਬਾਰੇ 'ਚ ਦੱਸੂੰਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜੇ ਮੇਰੀ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ, ਤਾਂ ਕਿ ਸਭ ਨੂੰ ਆਪਣੇ ਇਤਿਹਾਸ ਬਾਰੇ ਪਤਾ ਚੱਲ ਸਕੇ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਦੇਖਣ ਵਾਸਤੇ ਮੇਰੇ ਇਸ ਚੈਨਲ chronicles by sumeet ਨੂੰ ਸਬਸਕ੍ਰਾਈਬ ਵੀ ਕਰ ਦਿਓ। ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਇਹ ਵੀਡੀਓ। ਆਮ ਜੋ ਵੀ ਸਾਨੂੰ ਸੁਣਨੇ ਨੂੰ ਮਿਲਦਾ, ਉਹ ਇਹ ਹੈ ਵੀ ਜਿਹੜੇ ਆਪਣੇ ਪੰਜਵੇਂ ਗੁਰੂ ਤੇ ਸ਼੍ਰੀ guru arjan dev ji, ਉਹਨਾਂ ਦੀ ਸ਼ਹਾਦਤ ਬਹੁਤ ਜ਼ਿਆਦਾ ਗਰਮੀ ਦੇ ਮੌਸਮ 'ਚ ਹੋਈ ਤੀ। guru arjan dev ji ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦੁਨੀਆ ਭਰ 'ਚ ਜਿੱਥੇ ਵੀ ਸਿੱਖ ਕੌਮ ਵੱਸਦੀ ਆ, ਉੱਥੇ ਉਹ ਜਗ੍ਹਾ ਜਗ੍ਹਾ ਠੰਡੇ ਤੇ ਮਿੱਠੇ ਪਾਣੀ ਦੀਆਂ ਛਬੀਲਾਂ ਲਾਉਂਦੇ ਆ। ਤੇ ਸਿੱਖ ਭਾਈਚਾਰੇ ਕੰਨੀ ਤੇ ਜਿਹੜੀਆਂ ਛਬੀਲਾਂ ਲਾਈਆਂ ਜਾਂਦੀਆਂ, ਉਹਨਾਂ 'ਚ ਦੁਨੀਆ ਦੇ ਹਰੇਕ ਭਾਈਚਾਰੇ ਦੇ ਲੋਕ ਸੇਵਾ ਕਰਦੇ ਆ। ਪਿਛਲੇ ਕੁਛ ਟਾਈਮ ਤੇ sikh itihas 'ਚ chhabeel ਦੇ ਇਤਿਹਾਸ ਬਾਰੇ ਕੋਈ ਨਾ ਕੋਈ ਮਤਭੇਦ ਚੱਲਦਾ ਹੀ ਰਿਹਾ, ਪਰ ਅੱਜ ਅਸੀਂ ਇਤਿਹਾਸਕ ਸਰੋਤਾਂ ਜ਼ਰੀਏ ਪਤਾ ਕਰਨੇ ਦੀ ਕੋਸ਼ਿਸ਼ ਕਰਦੇ ਆ ਵੀ chhabeel ਦਾ ਸਿੱਖ ਕੌਮ 'ਚ ਅਸਲੀ ਇਤਿਹਾਸ ਕਿਆ ਹੈ। ਜੇ ਆਪਾਂ ਗੱਲ ਕਰੀਏ ਤਾਂ ਭਾਈ ਕਾਹਨ ਸਿੰਘ ਦੇ ਮਹਾਨ ਕੋਸ਼ ਦੇ ਹਿਸਾਬ ਨਾਲ chhabeel ਅਰਬੀ ਦੇ ਲਫ਼ਜ਼ ਸਬੀਲ ਦਾ ਇੱਕ ਰੂਪ ਆ। chhabeel ਮੁਸਲਿਮ ਭਾਈਚਾਰੇ 'ਤੇ ਸ਼ੁਰੂ ਹੋਈ ਤੀ। ਮੁਸਲਿਮ ਭਾਈਚਾਰੇ ਦੇ ਸ਼ੀਆ ਮੁਸਲਮਾਨ ਮੁਹੱਰਮ ਮਹੀਨੇ ਦੇ ਪਹਿਲੇ 10 ਦਿਨ ਇਮਾਮ ਹੁਸੈਨ ਦੀ ਯਾਦ 'ਚ chhabeel ਲਾਉਂਦੇ ਹੁੰਦੇ ਤੇ, ਜੋ ਕਿ ਪਿਆਸਿਆਂ ਵਾਸਤੇ ਹੁੰਦੀ ਤੀ। ਜਿਹੜਾ chhabeel ਸ਼ਬਦ ਆ, ਉਹ ਸ਼ ਆਬ ਤੇ ਈਲ ਨੂੰ ਮਿਲਾ ਕੇ ਬਣਿਆ ਹੋਇਆ ਏ। ਸ਼ ਦਾ ਮਤਲਬ ਆ ਮਿੱਠਾ, ਆਬ ਦਾ ਮਤਲਬ ਆ ਪਾਣੀ ਤੇ ਈਲ ਦਾ ਮਤਲਬ ਆ ਜਗ੍ਹਾ। ਮਤਲਬ ਕਿ ਠੰਡਾ ਤੇ ਮਿੱਠਾ ਪਾਣੀ ਪਿਲਾਉਣੇ ਦੀ ਜਗ੍ਹਾ ਨੂੰ chhabeel ਕਹਿੰਦੇ ਆ। ਇਸ ਗੱਲ ਤੇ ਇਹ ਗੱਲ ਤਾਂ ਸਾਫ਼ ਹੋ ਜਾਂਦੀ ਹੈ ਵੀ chhabeel ਦੀ ਪਰੰਪਰਾ ਦਾ ਪਿਛੋਕੜ ਇਸਲਾਮ ਧਰਮ ਨਾਲ ਜੁੜਿਆ ਹੋਇਆ ਏ, ਸਿੱਖ ਧਰਮ ਨਾਲ ਨਹੀਂ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਸਾਨੂੰ chhabeel ਦੀ ਜਗ੍ਹਾ ਪਿਆਓ ਲਫ਼ਜ਼ ਦਿੱਤਾ ਹੈ। ਤੇ ਦੂਜਾ, ਮੁਹੱਰਮ ਦੇ ਖਾਸ ਦਿਨਾਂ ਵਾਂਗੂ ਸਿਰਫ ਕੁਛ ਟਾਈਮ ਵਾਸਤੇ ਗਲੀਆਂ ਮੁਹੱਲਿਆਂ 'ਚ ਛਬੀਲਾਂ ਲਗਾਉਣ ਦੀ ਜਗ੍ਹਾ ਉਸ ਜਗ੍ਹਾ 'ਤੇ ਰਸਤਿਆਂ ਪਰ ਪਿਆਊ ਲਾਉਣ ਦੀ ਪ੍ਰੇਰਨਾ ਦਿੱਤੀ ਹੈ, ਜਿੱਥੇ ਯਾਤਰੀਆਂ ਅਤੇ ਹੋਰ ਲੋਕਾਂ ਨੂੰ ਸਿਰਫ ਗਰਮੀ 'ਚ ਨਹੀਂ ਸਗੋਂ ਹਰੇਕ ਮੌਸਮ 'ਚ ਪੀਣੇ ਵਾਸਤੇ ਪਾਣੀ ਮਿਲਣਾ ਔਖਾ ਹੋਵੇ। ਦਿੱਲੀ 'ਚ ਇਤਿਹਾਸਕ ਗੁਰਦੁਆਰਾ ਨਾਨਕ ਪਿਆਓ ਇਸ ਗੱਲ ਦਾ ਸਖਤ ਪ੍ਰਮਾਣ ਆ, ਜਿੱਥੇ ਪਾਣੀ ਪਿਲਾਉਣੇ ਦੀ ਸੇਵਾ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥਾਂ ਨਾਲ ਨਿਭਾਈ ਤੀ। ਇੱਕ ਪੱਖ ਇਹਦੇ ਨਾਲ ਹੋਰ ਵੀ ਜੁੜਿਆ ਹੋਇਆ ਹੈ। ਨਾਨਕ ਪਿਆਓ ਦੀ ਪਰੰਪਰਾ 'ਚ ਹੱਥੀਂ ਸੇਵਾ ਕਰਨੇ ਦਾ ਸੰਕਲਪ ਵੀ ਜੁੜਿਆ ਹੋਇਆ ਹੈ, ਪਰ ਜਿਹੜਾ ਇਹ ਸੰਕਲਪ ਆ, ਇਹ ਇਸਲਾਮਿਕ chhabeel ਦੀ ਪਰੰਪਰਾ 'ਚ ਨਹੀਂ ਹੈਗਾ, ਕਿਉਂਕਿ ਇਸਲਾਮਿਕ ਭਾਈਚਾਰੇ ਦੀ chhabeel 'ਚ ਸਿਰਫ ਪਾਣੀ ਪੀਣੇ ਦੀ ਜਗ੍ਹਾ ਹੀ ਉਪਲਬਧ ਕਰਾਉਂਦੇ ਆ, ਹੱਥਾਂ ਨਾਲ ਪਾਣੀ ਪਿਲਾਉਣੇ ਦੀ ਭਾਵਨਾ ਨਹੀਂ ਰੱਖਦੇ। ਇਹੀ ਕਾਰਨ ਆ ਵੀ 19ਵੀਂ ਸਦੀ ਤੱਕ ਦੇ ਇਤਿਹਾਸ 'ਚ ਕਿਧਰੇ ਵੀ ਕੋਈ ਜ਼ਿਕਰ ਨਹੀਂ ਮਿਲਦਾ ਵੀ guru arjan dev ji ਦੇ ਸ਼ਹੀਦੀ ਦਿਹਾੜੇ ਜਾਂ ਕਿਸੇ ਗੁਰਪੁਰਬ ਦੇ ਮੌਕੇ ਪਰ ਅੱਜ ਵਾਂਗੂ ਛਬੀਲਾਂ ਲਾਈਆਂ ਜਾਂਦੀਆਂ ਤੀਆਂ ਤੇ ਲੋਕਾਂ ਨੂੰ ਘੇਰ ਘੇਰ ਕੇ ਤਰ੍ਹਾਂ ਤਰ੍ਹਾਂ ਦੇ ਸ਼ਰਬਤ ਪਿਲਾਏ ਜਾਂਦੇ ਤੇ। ਅੱਜ ਵਾਂਗੂ ਛਬੀਲਾਂ ਤੇ ਮੇਰਾ ਮਤਲਬ ਆ ਵੀ ਅਲੱਗ-ਅਲੱਗ ਤਰ੍ਹਾਂ ਦੇ ਸ਼ਰਬਤ ਅਲੱਗ-ਅਲੱਗ ਫਲੇਵਰ ਦੇ ਜਿਹੜੇ ਤਿਆਰ ਕਰਕੇ ਬਣਾਉਂਦੇ ਆ, ਉਹ ਉਸ ਟਾਈਮ 'ਚ ਨਹੀਂ ਤੇ ਪਿਲਾਏ ਜਾਂਦੇ ਗੁਰੂ ਅਰਜਨ ਦੇਵ ਜੀ ਦੇ ਟਾਈਮ 'ਚ। ਪਰ ਹਾਂ, ਗੁਰੂ ਇਤਿਹਾਸ 'ਚ ਇਸ ਦਾ ਜ਼ਿਕਰ ਤਾਂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੇ ਪਹਿਲਾਂ ਦੇ ਇਤਿਹਾਸ 'ਚ ਵੀ ਮਿਲਦਾ ਹੈ ਵੀ ਗਰਮੀ ਦੇ ਮੌਸਮ 'ਚ ਦੂਰ ਦੁਰਾਡੇ ਦੇ ਆਈਆਂ ਸੰਗਤਾਂ ਵਾਸਤੇ ਕਦੇ-ਕਦੇ ਗੁੜ ਤੇ ਜੌਆਂ ਦਾ ਸ਼ਰਬਤ ਬਣਾ ਕੇ ਜ਼ਰੂਰ ਪਿਲਾਉਂਦੇ ਹੁੰਦੇ ਤੇ ਤਾਂ ਕਿ ਸੰਗਤਾਂ ਗਰਮੀ 'ਚ ਲੋ ਦੀ ਮਾਰ ਤੇ ਵੀ ਬਚ ਸਕੇ ਤੇ ਥੋੜ੍ਹਾ ਗਲੂਕੋਸ ਮਿਲਣੇ ਦੇ ਨਾਲ ਉਹਨਾਂ ਦੀ ਥਕਾਵਟ ਵੀ ਦੂਰ ਹੋ ਜਾਵੇ। ਗੁਰੂ ਨਾਨਕ ਦੇਵ ਜੀ ਤੇ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਗੁਰੂ ਅਮਰਦਾਸ ਜੀ ਦੇ ਵੇਲੇ 'ਚ ਵੀ ਛਬੀਲਾਂ ਲਾਉਂਦੇ ਹੁੰਦੇ ਤੇ। ਉਸ ਟਾਈਮ 'ਚ ਕਾਬੁਲ 'ਚ ਰਹਿਣੇ ਵਾਲੀ ਸੰਗਤ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨੇ ਵਾਸਤੇ ਤੇ ਵਿਚਾਰ ਸੁਣਨੇ ਵਾਸਤੇ ਆਉਂਦੀ ਹੁੰਦੀ ਤੀ। ਤਾਂ ਫਿਰ ਗਰਮੀ ਦੇ ਦਿਨਾਂ 'ਚ ਆਉਣੇ ਵਾਲੀ ਸੰਗਤ ਵਾਸਤੇ ਉੱਥੇ ਦੇ ਸਥਾਨਕ ਲੋਕ ਛਬੀਲਾਂ ਲਾਉਂਦੇ ਹੁੰਦੇ ਤੇ, ਪਰ ਸਿਰਫ ਗੁੜ ਤੇ ਜੌਆਂ ਦੇ ਪਾਣੀ ਦੀਆਂ। ਗਰਮੀ 'ਚ ਇਸ ਤਰ੍ਹਾਂ ਦੇ ਮਿੱਠੇ ਪਾਣੀ ਨਾਲ ਸਰੀਰ ਨੂੰ ਤਾਕਤ ਮਿਲਦੀ ਤੇ ਨਾਲੇ ਇਨਸਾਨ ਦਾ ਮਨ ਆਪਣੇ ਕੰਮਾਂ 'ਚ ਲੱਗਿਆ ਰਹਿੰਦਾ, ਚਾਹੇ ਧੁੱਪ 'ਚ ਮਿਹਨਤ ਕਰਨੀ ਹੋਵੇ ਜਾਂ ਫਿਰ ਰੱਬ ਦਾ ਨਾਮ ਜਪਣਾ ਹੋਵੇ, ਮਨ ਹਮੇਸ਼ਾ ਤਰੋ-ਤਾਜ਼ਾ ਰਹਿੰਦਾ। ਗੁਰੂ ਅਮਰਦਾਸ ਜੀ ਤੇ ਬਾਅਦ ਫਿਰ ਜਦ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ ਤਾਂ ਜਿੱਕਣਾ ਮੈਂ ਪਹਿਲਾਂ ਦੱਸਿਆ ਵੀ ਗਰਮੀ ਬਹੁਤ ਜ਼ਿਆਦਾ ਸੀ ਉਸ ਟਾਈਮ। ਗੁਰੂ ਸਾਹਿਬ ਦੀ ਸ਼ਹਾਦਤ ਦੀ ਖਬਰ ਬਾਰੇ ਸੁਣ ਕੇ ਜਦ ਫਿਰ ਸੰਗਤਾਂ ਦੂਰ ਦੂਰ ਤੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਾਤਮੀ ਤੌਰ ਪਰ ਮਿਲਣੇ ਵਾਸਤੇ ਪੈਦਲ ਆਉਣ ਲੱਗੀਆਂ, ਕਿਉਂਕਿ ਉਸ ਟਾਈਮ 'ਚ ਇੰਨੇ ਸਾਧਨ ਨਹੀਂ ਤੇ ਹੁੰਦੇ ਆਵਾਜਾਈ ਦੇ, ਤਾਂ ਫਿਰ ਇੰਨੀ ਗਰਮੀ 'ਚ ਦੂਰ ਤੇ ਆਈਆਂ ਸੰਗਤਾਂ ਵਾਸਤੇ ਰਸਤੇ 'ਚ ਛਬੀਲਾਂ ਲਾਈਆਂ ਤੀਆਂ ਵੀ ਉਹਨਾਂ ਨੂੰ ਗਰਮੀ ਨਾ ਲੱਗੇ ਤੇ ਸਾਰੇ ਸੁਖੀ ਸਾਂਦੀ ਵਾਪਸ ਆਪਣੇ ਘਰਾਂ ਤੱਕ ਪਹੁੰਚ ਸਕੇ। ਉਸ ਟਾਈਮ ਇਹ ਬਹੁਤ ਬੜੀ ਸੇਵਾ ਕਰੀ ਗਈ ਤੀ ਇਨਸਾਨੀਅਤ ਦੇ ਨਾਤੇ। shabeel ਲਾਉਣੇ ਦਾ ਇੱਕ ਮਕਸਦ ਹੋਰ ਵੀ ਤਾ, ਜਿਹੜਾ ਕਿ ਜਰਵਾਣਿਆਂ ਨੂੰ ਸੁਨੇਹਾ ਦਿੱਤਾ ਤਾ ਵੀ ਤੁਸੀਂ ਬੇਸ਼ੱਕ ਗੁਰੂ ਜੀ ਨੂੰ ਤੱਤੀ ਤਵੀ ਪਰ ਤਸੀਹੇ ਦੇ ਕੇ ਸ਼ਹੀਦ ਕਰਤਾ, ਪਰ ਅਸੀਂ ਫੇਰ ਵੀ ਕੁੱਲ ਇਨਸਾਨੀਅਤ ਨੂੰ ਇਸ ਪਰਮਾਤਮਾ ਦਾ ਭਾਣਾ ਮਿੱਠਾ ਕਰਕੇ ਮੰਨਣੇ ਦੀ ਜਾਚ ਸਿਖਾ ਰਹੇ ਹਾਂ। ਇਸ ਕਰਕੇ shabeel ਦੀ ਪਰੰਪਰਾ ਨੂੰ ਪੱਕੇ ਤੌਰ ਪਰ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨਾਲ ਜੋੜਤਾ। ਪਰ ਇੱਕ ਗੱਲ ਮੈਂ ਹੋਰ ਵੀ ਦੱਸ ਦਿੰਦਾ ਵੀ ਜਿਹੜੀਆਂ ਤਰ੍ਹਾਂ ਤਰ੍ਹਾਂ ਦੇ ਮਿੱਠੇ ਪਾਣੀ ਤੇ ਸ਼ਰਬਤਾਂ ਦੀਆਂ ਛਬੀਲਾਂ ਅਸੀਂ ਹੁਣ ਲਾਉਂਦੇ ਆ, ਉਹ ਤਾਂ 20ਵੀਂ ਸਦੀ ਤੇ ਸ਼ੁਰੂ ਹੋਈਆਂ ਤੀਆਂ, ਪਰ ਬਹੁਤਿਆਂ ਨੂੰ ਇਹਦੇ ਬਾਰੇ 'ਚ ਕੁਝ ਵੀ ਨਹੀਂ ਪਤਾ। ਤੇ ਇਹਦਾ ਮੁੱਖ ਕਾਰਨ ਇਹੀ ਆ ਵੀ ਗੁਰੂ ਇਤਿਹਾਸ ਵਿੱਚ ਅਗਿਆਨਤਾ ਤੇ ਸਿੱਖ ਸੰਸਥਾਵਾਂ ਦਾ ਅਵੇਸਲਾਪਨ, ਜਿਹਦੇ ਕਰਕੇ ਅਸੀਂ ਪੰਥ ਵਿਰੋਧੀ ਸਾਜ਼ਿਸ਼ਾਂ ਦਾ ਸ਼ਿਕਾਰ ਹੁੰਦੇ ਜਾ ਰਹੇ ਆ। ਜਿੱਕਣਾ ਕਈ ਵਿਪਰਵਾਦੀ ਤੇ ਵਿਪਰਪੱਖੀ ਲੇਖਕਾਂ ਦੇ ਪ੍ਰਭਾਵ ਹੇਠਾਂ ਆ ਕੇ ਸੰਪਰਦਾਇ ਸਿੱਖ ਪ੍ਰਚਾਰਕਾਂ ਤੇ ਢਾਡੀ ਕਵੀਸ਼ਰਾਂ ਨੇ ਇਹੋ ਜਿਹਾ ਪ੍ਰਚਾਰ ਕਰਿਆ ਵੀ ਜਦ ਗੁਰੂ ਅਰਜਨ ਦੇਵ ਜੀ ਨੂੰ ਭੁੱਖੇ ਪਿਆਸਿਆਂ ਨੂੰ ਰੱਖ ਕੇ ਚੰਦੂ ਦੀ ਹਵੇਲੀ 'ਚ ਤਸੀਹੇ ਦੇ ਰਹੇ ਤੇ, ਤਾਂ ਉਸ ਟਾਈਮ ਚੰਦੂ ਦੀ ਨੂੰਹ ਨੇ ਸਿਪਾਹੀਆਂ ਨੂੰ ਰਿਸ਼ਵਤ ਦੇ ਤੌਰ ਪਰ ਆਪਣੇ ਗਹਿਣੇ ਦੇ ਕੇ ਗੁਰੂ ਅਰਜਨ ਦੇਵ ਜੀ ਨੂੰ ਠੰਡਾ ਸ਼ਰਬਤ ਪਿਲਾਇਆ ਤਾ। ਤੇ ਕਹਿੰਦੇ ਚੰਦੂ ਦੀ ਨੂੰਹ ਵੀ ਗੁਰੂ ਜੀ ਦੇ ਜੋਤੀ ਜੋਤ ਸਮਾਉਣ ਦੇ ਟਾਈਮ ਗੁਰੂ ਜੀ ਦੀ ਆਗਿਆ ਦੇ ਹਿਸਾਬ ਨਾਲ ਪ੍ਰਾਣ ਤਿਆਗ ਕੇ ਬੈਕੁੰਠ ਧਾਮ ਪਹੁੰਚ ਗਈ ਤੀ। ਇਸ ਕਰਕੇ ਹੁਣ ਜਦ ਸਿੱਖ ਛਬੀਲਾਂ ਲਾਉਂਦੇ ਆ ਤਾਂ ਗੁਰੂ ਜੀ ਨੂੰ ਸਵਰਗਾਂ 'ਚ ਵੀ ਠੰਡਕ ਪਹੁੰਚਦੀ ਆ। ਜਿਹੜੇ ਪ੍ਰਚਾਰਕ ਆ ਜ਼ਿਆਦਾਤਰ ਉਹ ਇਹੀ ਗੱਲ ਦੱਸਦੇ ਆ ਤੁਹਾਨੂੰ, ਪਰ ਇਹ ਗੱਲ ਬਿਲਕੁਲ ਝੂਠ ਆ।
ਕਈ ਪ੍ਰਚਾਰ ਕਰਨੇ ਵਾਲੇ ਤਾਂ ਚੰਦੂ ਦੇ ਪਰਿਵਾਰ ਨੂੰ ਹੀ ਗੁਰੂ ਜੀ ਦੇ ਸ਼ਰਧਾਲੂ ਦੱਸੀ ਜਾਂਦੇ। ਪਤਾ ਨਹੀਂ ਉਹ ਇਤਿਹਾਸ ਹੁਣ ਕਿੱਥੇ ਤੇ ਕਿਹੜੀ ਕਿਤਾਬ 'ਚ ਤੇ ਪੜ੍ਹ ਕੇ ਆਉਂਦੇ। ਚੰਦੂ ਕਿਹਾ ਜਿਹਾ ਬੰਦਾ ਤਾ, ਇਹਦਾ ਸਬੂਤ ਸਾਨੂੰ ਗੁਰੂ ਹਰਗੋਬਿੰਦ ਜੀ ਦਾ ਇਤਿਹਾਸ ਪੜ੍ਹ ਕੇ ਮਿਲ ਜਾਂਦਾ ਤੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਬਾਰੇ ਸਾਨੂੰ ਜਹਾਂਗੀਰ ਦੀ ਨਿੱਜੀ ਡਾਇਰੀ ਤੁਜ਼ਕ-ਈ-ਜਹਾਂਗੀਰੀ, ਸ਼ੇਖ ਅਹਿਮਦ ਸਰਹਿੰਦੀ ਕੰਨੀ ਤੇ ਲਿਖੀਆਂ ਹੋਈਆਂ ਚਿੱਠੀਆਂ, ਮਕਤੂਬਤ-ਈ-ਰੂਬਾਨੀ ਤੇ ਗੁਰੂ ਕਾਲ ਦੇ ਇਤਿਹਾਸਕਾਰ ਮੁਸੰਨਫਾਨੀ ਦੀ ਦੁਰਲੱਭ ਪੁਸਤਕ ਦਬਿਸਤਾਨ-ਈ-ਮਜ਼ਾਹਬ, ਇਹ ਸਾਰੀਆਂ ਸਬੂਤਾਂ 'ਚ ਤੇ ਪਤਾ ਲੱਗ ਜਾਂਦਾ ਵੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦੀ ਕਰਾਉਣ ਤੇ ਤਸੀਹੇ ਦੇਣ 'ਚ ਕਿਹਦਾ ਕਿਹਦਾ ਹੱਥ ਤਾ ਤੇ ਕੌਣ ਕੌਣ ਗੁਰੂ ਜੀ ਦੇ ਸ਼ਰਧਾਲੂ ਹੈਗੇ ਤੇ ਤੇ ਕੌਣ ਨਹੀਂ। ਮੈਂ ਤਾਂ ਇਹੀ ਕਹੂੰਗਾ ਵੀ ਅੱਜ ਦੇ ਜ਼ਮਾਨੇ 'ਚ ਮਨੁੱਖਤਾ ਦੀ ਸੇਵਾ ਭਾਵਨਾ ਦੇ ਨਾਲ ਲਾਈਆਂ ਹੋਈਆਂ ਛਬੀਲਾਂ ਦੀ ਪਰੰਪਰਾ ਇਹੀ ਮੰਗ ਕਰਦੀ ਆ ਵੀ shabeel ਉੱਥੇ ਜ਼ਰੂਰ ਲਾਈ ਜਾਵੇ ਜਿੱਥੇ ਇਹਦੀ ਖਾਸ ਜ਼ਰੂਰਤ ਆ, ਜਿੱਕਣਾ ਕਿ ਗਰੀਬਾਂ ਦੀਆਂ ਬਸਤੀਆਂ, ਪੇਂਡੂ ਇਲਾਕਿਆਂ 'ਚ ਅਤੇ ਉਹਨਾਂ ਦੇ ਪਿਛੜੇ ਹੋਏ ਸਕੂਲਾਂ ਅਤੇ ਛੋਟੇ ਹਸਪਤਾਲਾਂ 'ਚ, ਜਿੱਥੇ ਪੀਣੇ ਵਾਲੇ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਹੈ, ਖਾਸ ਕਰਕੇ ਸੋਕੇ ਵਾਲੇ ਇਲਾਕਿਆਂ 'ਚ ਜਿੱਥੇ ਪਾਣੀ ਦੀ ਇੱਕ ਇੱਕ ਬੂੰਦ ਨੂੰ ਵੀ ਲੋਕ ਤਰਸਦੇ ਆ। ਗਰਮੀਆਂ 'ਚ ਜੀਵ ਜੰਤੂਆਂ, ਪੰਛੀਆਂ ਅਤੇ ਜਾਨਵਰਾਂ ਵਾਸਤੇ ਪਾਣੀ ਦਾ ਇੰਤਜ਼ਾਮ ਕਰਨਾ ਅਤੇ ਉਹਨਾਂ ਵਾਸਤੇ ਭਾਂਡਿਆਂ 'ਚ ਪਾਣੀ ਭਰ ਕੇ ਰੱਖਣਾ, ਇਹ ਸਭ ਕੁਛ ਵੀ shabeel ਦਾ ਹੀ ਰੂਪ ਆ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਉਹਨਾਂ ਨੂੰ ਜਿਨ੍ਹਾਂ ਤੱਕ ਮੇਰੀ ਇਹ ਵੀਡੀਓ ਪਹੁੰਚ ਰਹੀ ਆ, ਵੀ ਸਾਨੂੰ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਅਤੇ ਬਾਕੀ ਗੁਰੂਆਂ ਦੇ ਸ਼ਹੀਦੀ ਦਿਹਾੜੇ 'ਤੇ ਗੁਰਪੁਰਬਾਂ ਵਾਲੇ ਦਿਨ ਵੀ ਮਿੱਠੇ ਪਾਣੀ ਦੀ shabeel ਦੇ ਨਾਲ ਨਾਲ ਗੁਰਮਤਿ ਸਾਹਿਤ ਦੀ shabeel ਵੀ ਲਾਉਣੀ ਚਾਹੀਦੀ ਆ। ਲੋੜਵੰਦ ਬੱਚਿਆਂ ਨੂੰ ਕਾਪੀਆਂ, ਪੈਨਸਲਾਂ ਅਤੇ ਆਪਣੇ ਇਤਿਹਾਸ ਨਾਲ ਜੁੜੀਆਂ ਹੋਈਆਂ ਕਿਤਾਬਾਂ ਵੀ ਵੰਡਣੀਆਂ ਚਾਹੀਦੀਆਂ। ਸਿਰਫ ਇੱਕ ਦਿਨ ਛਬੀਲਾਂ ਲਾ ਕੇ ਕੌਮੀ ਸਰਮਾਇਆ ਨਾ ਲੁਟਾਓ, ਸਗੋਂ ਦਿੱਲੀ ਦੇ ਨਾਨਕ ਪਿਆਉ ਵਾਂਗੂ ਉਹਨਾਂ ਇਲਾਕਿਆਂ 'ਤੇ ਸੜਕਾਂ ਪਰ ਅਤੇ ਸਥਾਨਾਂ ਪਰ ਸਾਦੇ ਅਤੇ ਠੰਡੇ ਪਾਣੀ ਦੇ ਪੱਕੇ ਨਾਨਕ ਪਿਆਉ ਵੀ ਸਥਾਪਿਤ ਕਰੋ, ਜਿੱਥੇ ਪਾਣੀ ਦੀ ਜ਼ਰੂਰਤ ਆ। ਸੋ ਅੱਜ ਦੀ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਆ ਤੁਹਾਨੂੰ ਆਪਣੇ ਇਤਿਹਾਸ ਬਾਰੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਣਾ ਅਤੇ ਛਬੀਲਾਂ ਦਾ ਅਸਲੀ ਮਤਲਬ ਸਮਝ ਲੱਗ ਗਿਆ ਹੋਣਾ। ਜੇ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਨਾਲੇ ਇਸ ਤਰ੍ਹਾਂ ਦੀਆਂ ਆਪਣੇ ਇਤਿਹਾਸ ਨਾਲ ਜੁੜੀਆਂ ਹੋਈਆਂ ਹੋਰ ਵੀ ਵੀਡੀਓਜ਼ ਦੇਖਣ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।